ਹੈਲੋ, ਹਾਂ ਰਜਨੀ ਬੋਲਦੇ ਹੋ?
ਹਾਂ ਹਾਂ ਰਜਨੀ ਬੋਲੀ ਜਾਂਦੀ ਸੀ, ਹੋਰ ਕਿਵੇਂ ਹੋ?
ਠੀਕ ਹੈ, ਵਧੀਆ। ਭੂਆ ਹੋਰੀ ਕਿਵੇਂ ਹੈਗੇ?
ਘਰ ਪਰਿਵਾਰ ਠੀਕ ਹੈ?
ਬਹੁਤ ਵਧੀਆ ਹੈ, ਮੇਰਾ ਤਾਂ ਘਰ ਵੀ ਤੂੰ ਤੇ ਪਰਿਵਾਰ ਵੀ ਤੂੰ ਹੈ।
ਅੱਛਾ, ਭੂਆ ਦਾ ਹਾਲ ਚਾਲ ਪੁੱਛ ਲਿਆ ਤੇ ਭੂਆ ਦੀ ਕੁੜੀ ਦਾ ਪੁੱਛਣਾ ਨੀ?
ਹੋਰ ਭੂ- ਲੈ ਭੂਆ ਤੇ ਭੂਆ ਕਰਕੇ ਤਾਂ ਤੇਰੇ ਨਾਲ ਹੈ। ਹੂੰ।
ਭੂਆ ਦਾ ਤੇ ਨਾਲ ਹੋਣਾ ਯਾਰ, ਭੂਆ ਤਾਂ ਤੰਗ ਕਰਦੀ, ਫਿੱਟ ਕਰਦੀ ਹੈ।
ਅੱਛਾ, ਮੈਂ ਵੀ ਤੰਗ ਕਰਦਾ ਕਿ ਤੈਨੂੰ?
ਤੁਸੀਂ ਤਾਂ ਪਿਆਰ ਕਰਦੇ ਹੋ, ਤੁਸੀਂ ਤਾਂ ਤੰਗ ਨਹੀਂ ਕਰਦੇ ਗੇ।
ਅੱਛਾ ਜੀ।
ਹਮ।
ਪਿਆਰ ਤਾਂ ਬਥੇਰਾ ਕਰਦਾ ਤੈਨੂੰ, ਯਾਦ ਨਹੀਂ ਉਹ ਪਹਿਲੀ ਮੁਲਾਕਾਤ?
ਭੂਆ ਯਾਰ ਵਿਆਹ ਦੀਆਂ ਗੱਲਾਂ ਕਰਦੀ ਹੈ ਇੰਨੀ ਤੁਹਾਡੀ ਭੂਆ ਹੈ। ਤੇ ਮੰਮੀ ਹਟਦੀ ਨਹੀਂ, ਬਸ ਕਹਿ ਦਿੰਦੀ ਹੈ ਵੀ ਬਸ ਹੁਣ ਵੀ ਇਹ ਫਾਈਨਲ ਹੋ ਗਈ ਇਹਦੀ ਤੇ ਹੁਣ ਇਹਨੂੰ ਵਿਆਹਾਂਗੇ।
ਹੈਂ?
ਤੇ ਮੈਂ ਤੁਹਾਨੂੰ ਪਤਾ ਹੁਣ ਲਾਅ ਕਰਨੀ ਹੈ।
ਉਹ ਲਾ ਵੀ ਕਰਵਾ ਦਿਆਂਗੇ ਤੂੰ, ਪਰ ਆਪਣੇ ਵਾਲਾ ਕੰਮ ਦਾ ਕੀ ਬਣੂਗਾ? ਆਪਣਾ ਕੰਮ ਕਦੋਂ ਕਰਾਂਗੇ ਆਪਾਂ? ਹੂੰ।
ਤੁਹਾਡੇ ਤੇ ਤਾਂ ਇੰਨਾ ਭਰੋਸਾ ਰੱਖਦੀ ਹੈ, ਤੁਹਾਨੂੰ ਤਾਂ ਭੇਜ ਭੂਜ ਦਿੰਦੇ ਤੁਹਾਡੇ ਨਾਲ ਤਾਂ ਤੁਸੀਂ ਆ ਜਾਂਦੇ, ਮੈਨੂੰ ਲੈ ਜਾਂਦੇ।
ਮੇਰੀ ਗੱਲ ਸੁਣ, ਤੇਰਾ ਪੇਪਰ ਨੀ ਗਾ ਚੰਡੀਗੜ੍ਹ ਤੂੰ ਐਗਜ਼ਾਮ ਦੇਣਾ ਕੰਪੀਟੀਸ਼ਨ ਦਾ, ਆਪਾਂ ਨੂੰ ਰਾਤ ਲੱਗੇ ਦੋ ਰਾਤਾਂ ਲੱਗਣੀਆਂ ਆਪਾਂ ਨੂੰ ਉੱਥੇ।
ਹਾਂ ਤਾਂ ਭੇਜ ਦੇਣਗੇ, ਕਰਨ ਨੂੰ ਭੇਜ ਦੇ, ਛੋਟੇ ਨੂੰ, ਉਹ ਲੈ ਜੂਗਾ ਮੈਨੂੰ ਆ ਕੇ।
ਮੇਰੀ ਗੱਲ ਸੁਣ, ਮੈਂ ਸਕੀਮ ਦੂਜੀ ਤਕੜੀ ਲਾਈ ਹੈ ਕੋਈ ਤੇ ਆਪਣੇ ਵਾਸਤੇ।
ਹਾਂ, ਕਿਵੇਂ ਪ੍ਰੀਤ?
ਸਕੀਮ ਆਪਾਂ ਇਹ ਲਾਈ ਹੈ ਵੀ ਪੇਪਰ ਦੇਣ ਜਾਣਾ ਨਾ ਜਦੋਂ ਤੂੰ ਤੂੰ ਮੈਨੂੰ ਨਾਲ ਲੈ ਜੀ, ਤੂੰ ਮੈਨੂੰ ਨਾਲ ਲੈ ਜੀ।
ਹਾਂ। ਅੱਛਾ।
ਦਿਨੇ ਦਿਨੇ ਤੋਂ ਪੇਪਰ ਦੇਣੀ ਚੰਡੀਗੜ੍ਹ ਤੇ ਮੈਂ ਚੰਡੀਗੜ੍ਹ ਉਧਰ ਘੁੰਮ ਲੂੰਗਾ ਤੇ ਰਾਤ ਨੂੰ ਤਾਂ ਆਪਾਂ ਨਾਈਟ ਨੂੰ ਇਕੱਠੇ ਰਵਾਂਗੇ ਨਾ।
ਅੱਛਾ ਜੀ।
ਹਾਂ, ਇਹ ਕਹਿ ਰਿਹਾ ਮੈਂ ਮੈਂ ਤਾਂ ਕੋਈ ਆਪਣੇ ਮਿਲਣ ਦੀ ਸਕੀਮ ਲਾਈ ਜਾਂਦਾ, ਤੂੰ ਹੋਰ ਹੀ ਪਾਸੇ ਉਲਝੀ ਰਹਿੰਦੀ।
ਇੰਨਾ ਸੋਚਦਾ ਗਾ?
ਤੇ ਹੋਰ ਵੀ ਆਪਣਾ ਦੋ ਰਾਤਾਂ ਦਾ ਬਣ ਜਾਊਗਾ ਫਿਰ ਵੀ ਇੱਕ ਨਾਈਟ ਪਹਿਲਾਂ ਆਪਾਂ ਜਾਵਾਂਗੇ ਰਾਤ ਨੂੰ ਤੇ ਬੱਸ ਤੇ ਸਲੀਪਰ ਬੁੱਕ ਕਰ ਲਾਂਗੇ। ਇੱਕ ਤਾਂ ਨਾਲੇ ਆਪਾਂ
ਹਾਂ, ਸਲੀਪਰ ਚ ਹੈ, ਚੱਲਦੀ ਹੋਈ ਬੱਸ ਚ ਹੋਰ ਜ਼ਿਆਦਾ ਝਟਕੇ ਲੱਗਿਆ ਕਰਨਗੇ।
ਚੱਲਦੀ ਬੱਸ, ਜਦੋਂ ਬੱਸ ਚੱਲਿਆ ਕਰੂਗੀ ਐਂ ਹਲ ਹਲ ਕੇ ਹਲ ਹਲ ਕੇ ਐਂ ਕੰਮ ਚੱਲਿਆ ਕਰੂਗਾ। ਠੀਕ ਹੈ।
ਹਾਂ।
ਤੇ ਉਸ ਤੋਂ ਬਾਅਦ
ਇੱਕ ਤਾਂ ਤੂੰ ਨਾ ਪ੍ਰੀਤ ਪਿਆਰ ਬਹੁਤ ਕਰਦਾ ਮੈਨੂੰ ਹੈ, ਮਾੜਾ ਜਿਹਾ ਉੱਦਣ ਮੈਂ ਤੈਨੂੰ ਕਿਹਾ ਵੀ ਹਾਏ ਮੇਰੇ ਦਰਦ ਹੁੰਦਾ, ਤੁਸੀਂ ਉੱਥੇ ਹੀ ਹਟ ਗਏ, ਉੱਥੇ ਹੀ ਬੰਦ ਕਰਤਾ।
ਤੇ ਹੋਰ ਫਿਰ ਮੈਂ ਮੇਰੀ ਗੱਲ ਸੁਣ, ਜ਼ਰੂਰੀ ਤੂੰ ਹੈ ਨਾ ਮੈਨੂੰ, ਉਹ ਚੀਜ਼ ਜ਼ਰੂਰੀ ਹੈ ਵੀ ਤੇ ਤੇਰੀ ਸਿਹਤ ਸਹੀ ਰਹੂਗੀ ਫੇਰ ਹੀ ਉਹ ਚੀਜ਼ ਹੋਊਗੀ, ਜੇ ਤੇਰੀ ਸਿਹਤ ਹੀ ਸਹੀ ਨਾ ਹੋਊਗੀ ਤੇ ਫਿਰ ਮੈਂ ਉਹ ਥੋੜ੍ਹੀ ਕਰ ਸਕਦਾ।
ਹਾਏ ਮੈਨੂੰ ਨਾ ਸੱਚੀ ਹੁਣ ਤੂੰ ਮੇਰੀ ਮਾਮੇ ਦਾ ਮੁੰਡਾ ਆ ਗਿਆ, ਨਹੀਂ ਤਾਂ ਮੈਂ ਤੇਰੇ ਨਾਲ ਵਿਆਹ ਕਰਵਾਉਣਾ।
ਦੇਖੋ, ਕਾਸ਼ ਆਪਾਂ ਮੁਸਲਮਾਨ ਹੀ ਹੁੰਦੇ।
ਐਂ ਕਰ ਪ੍ਰੀਤ, ਮੈਨੂੰ ਭਜਾ ਭਜੂ ਕੇ ਲੈ ਜਾ, ਮੇਰਾ ਮਨ ਨੀ ਲੱਗਦਾ ਇੱਥੇ।
ਲੈ ਜਾਊਂਗਾ ਭਜਾ ਕੇ ਤੇ ਮੈਂ ਆਪਣਾ ਆਪਣਾ ਜੋ ਕੰਮ ਚੱਲੀ ਜਾਂਦਾ ਉਹੀ ਜ਼ਰੂਰੀ ਬਦਨਾਮੀ ਕਰਾਉਣੀ ਆ ਆਪਾਂ ਦਾ ਪਰਿਵਾਰਾਂ 'ਚ ਗੱਲਾਂ ਮਾਰਦੀਆਂ।
ਤੇ ਲੈ ਮੈਨੂੰ ਹੁਣ ਤੇਰੀ ਭੂਆ ਹਟਦੀ ਨੀ, ਮੈਨੂੰ ਕਹਿ ਦਿੰਦੀ ਲੈ ਹੁਣ ਬੀਏ ਕਰ ਲਈ ਤੈਨੂੰ ਵਿਆਹਾਂਗੇ, ਰਿਸ਼ਤੇ ਆਉਂਦੇ ਆ, ਇੱਕ ਰਿਸ਼ਤੇ ਵੀ ਬਹੁਤ ਆਉਂਦੇ ਆ। ਸਾਰੇ ਕਹਿ ਦਿੰਦੇ ਆ, ਉਹਨਾਂ ਦੀ ਕੁੜੀ ਬਿੱਲੀਆਂ ਅੱਖਾਂ ਵਾਲੀ, ਭੂਰੇ ਵਾਲ ਆ ਤੇ ਘੁੰਗਰਾਲੇ ਵਾਲ ਹੈ, ਗੁੱਡੀ ਜਿਹੀ ਹੈ ਬਾਹਲੀ ਸੋਹਣੀ।
ਵਾਲ ਤਾਂ ਤੇਰੇ ਵਾਲ ਤਾਂ ਤੇਰੇ ਵਾਲ ਤਾਂ ਤੇਰੇ ਥੱਲੇ ਵੀ ਬਹੁਤ ਭੂਰੇ ਭੂਰੇ ਆ।
ਹਾਏ,
ਹੂੰ ਹੂੰ
ਰੱਬ ਨੇ ਮੈਨੂੰ ਇੰਨਾ ਇੰਨਾ ਸੋਹਣਾ ਬਣਾਇਆ ਤੇ ਫਿਰ ਮੇਰਾ ਕੀ ਕਸੂਰ ਆ? ਫਿਰ ਹੁਣ ਮੈਨੂੰ ਰਿਸ਼ਤੇ ਕਾਹਤੋਂ ਹੁੰਦੇ ਹੈਗੇ?
ਤੇ ਰਿਸ਼ਤੇ ਤਾਂ ਆਉਣਗੇ, ਲੈ ਦੱਸ, ਜਿਹੜਾ ਕੰਮ ਹੈ ਜਿਹੋ ਜਿਹਾ ਹੁਣ ਕੁੜੀਆਂ ਦੇ ਘਰ ਤਾਂ ਰਿਸ਼ਤੇ ਆਉਂਦੇ ਹੀ ਆ। ਮੇਰੀ ਗੱਲ ਤਾਂ ਸੁਣ, ਆਪਣੀ ਹੁਣ ਸਕੀਮ ਕਰੀਏ ਆਪਾਂ ਵੀ ਆਪਾਂ ਜਿਵੇਂ ਬੱਸ ਤੇ ਜਾਵਾਂਗੇ ਇੱਥੋਂ ਬਟਾਲੇ ਤੋਂ ਬੈਠ ਜਾਂਗੇ ਆਪਾਂ ਚੰਡੀਗੜ੍ਹ, ਰਾਤ ਤਾਂ ਪੂਰੀ ਲੱਗੂਗੀ ਆਪਾਂ ਨੂੰ।
ਅੱਛਾ ਜੀ।
ਸਲੀਪਰ ਬੁੱਕ ਕਰ ਲਾਂਗੇ ਆਪਾਂ ਪਹਿਲਾਂ ਤਾਂ, ਸਲੀਪਰ 'ਚ ਆਪਾਂ ਨਜ਼ਾਰੇ ਲਵਾਂਗੇ। ਅਗਲੇ ਦਿਨ ਤੂੰ ਪੇਪਰ ਦੇ ਲਈ, ਅਗਲੇ ਦਿਨ ਤੂੰ ਲੈ ਲਈ ਪੇਪਰ, ਪੇਪਰ ਜਦੋਂ ਦੇਂਗੀ।
ਹਾਏ, ਉਹ ਚੋਕਲੇਟ ਚੋਕਲੇਟ ਨਹੀਂ ਆਈ ਜਿਹੜੀ ਬਬਲ ਜਿਹੀ ਵਾਲੀ ਚੋਕਲੇਟ ਹੁੰਦੀ ਹੈ, ਤੂੰ ਤੁਸੀਂ ਮੈਨੂੰ ਲਾ ਲਾ ਕੇ ਉਹ ਸਾਰੀ ਬੋਡੀ ਤੇ ਚੱਟਦੇ ਹੁੰਦੇ ਹੋਗੇ।
ਹਾਂ, ਉਹਨੂੰ ਬਰੇ ਉਹ ਲਾ ਕੇ ਉਸ ਤੇ ਅੰਬਾਂ ਤੇ ਲਾ ਕੇ ਨਾ ਚੋਕਲੇਟ ਨੂੰ, ਉਹ ਜੀ ਆਪਣੇ ਟਿਮਕੇ।
ਤੇ ਨਾਲੇ ਬੀਅਰ ਬੀਅਰ ਵੀ ਬੀਅਰ ਡੋਲ ਡੋਲ ਕੇ ਝੋਪੇ ਮਾਰਾਂਗੇ।
ਹੋਰ ਕੀ ਤਾਂ, ਤੂੰ ਜੋ ਜੀ ਟੋਪੇ ਤੇ ਜੀਭ ਮਾਰਦੀ ਜਦੋਂ, ਉਹ ਵੀ ਬੜਾ ਘੈਂਟ ਲੱਗਦਾ।
ਹਾਏ ਸੱਚੀ।
ਹੋਰ ਕੀ ਤਾਂ।
ਇੰਨਾ
ਹੁਣ ਮਾਰ ਹੋਰ ਮਾਰੀ ਨੀ ਉਹਨੂੰ, ਕਿੰਨਾ ਚਿਰ ਹੋ ਗਿਆ ਜੀਭ ਤੂੰ ਟੋਪੇ ਤੇ।
ਨੀ ਮੈਨੂੰ ਇਹਨਾਂ ਚੀਜ਼ਾਂ ਨੇ ਤਾਂ ਉਹ ਤੇਰੇ ਕਰੀਬ ਕੀਤਾ ਹੈਗਾ। ਹੂੰ।
ਹਾਂ, ਹੋਰ।
ਇੱਕ ਵਾਰ ਯਾਦ ਹੈ ਕਿ ਬੀਬੀ ਕੋਲੇ ਪਈ ਸੀ ਤੇ ਤੂੰ ਪਰਲੇ ਪਾਸੇ ਰਜਾਈ 'ਚ ਪਿਆ ਸੀ ਤੇ ਮੇਰੀ ਪਹਿਲਾਂ ਤੂੰ ਗੁੱਤ ਛੇੜੀ ਹੈ ਨਾ, ਫਿਰ ਮੈਨੂੰ ਹੌਲੀ ਹੌਲੀ ਮੈਂ ਤੇ ਮੰਜੇ ਤੇ ਆ ਗਈ ਸੀ। ਯਾਦ?
ਮੈਨੂੰ ਰਜਨੀ ਮੈਨੂੰ ਰਜਨੀ ਸਾਰਾ ਕੁਛ ਯਾਦ ਹੈ, ਮੈਂ ਕੁਛ ਨਹੀਂ ਭੁੱਲਦਾ, ਪਰ ਮੈਨੂੰ ਇਹ ਲੱਗਦਾ।
ਉਦਣ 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 ਪਤਾ ਤੁਸੀਂ ਆਪਾਂ ਛੋਟੇ ਵਾਲੇ ਸੀ ਤੂੰ ਉੱਤੋਂ ਉੱਤੋਂ ਕੀਤਾ ਸੀਗਾ।
ਹਾਂ।
ਹਾਂਜੀ, ਮੈਨੂੰ ਪਹਿਲੀ ਵਾਰ ਉਹ ਉਹ ਹੋਇਆ ਸੀ, ਔਰਗਜ਼ਮ ਮਹਿਸੂਸ ਹੋਇਆ ਸੀ।
ਅੱਛਾ, ਉਹਦੇ ਵਿੱਚ ਹੋ ਗਿਆ ਸੀ ਤੇਰਾ ਕਿ ਠੀਕ ਹੋਇਆ ਕਿ ਅੱਧ ਵਿਚਾਲੇ ਰਹਿ ਗਿਆ ਸੀ?
ਹਾਂਜੀ, ਹੋ ਗਿਆ ਸੀ, ਪਰ ਥੋੜ੍ਹਾ ਜਿਹਾ ਬੇਬੇ ਨੇ ਪਾਸਾ ਲਿੱਤਾ ਸੀ, ਫਿਰ ਥੋੜ੍ਹਾ ਜਿਹਾ ਮੇਰਾ ਵੀ ਅੱਧੇ ਤੋਂ ਜ਼ਿਆਦਾ ਹੋ ਗਿਆ ਸੀ, ਥੋੜ੍ਹਾ ਜਿਹਾ ਰਹਿ ਗਿਆ ਸੀ।
ਪੂਰਾ ਕਦੋਂ ਹੁੰਦਾ ਤੇਰਾ, ਕਿਹੜੀ ਪੋਜੀਸ਼ਨ 'ਚ ਹੁੰਦਾ?
ਜਦੋਂ ਮੈਂ ਤੁਹਾਡੇ ਉੱਤੇ ਹੁੰਦੀ ਹਾਂ ਬਸ ਉਦੋਂ ਹੋ ਜਾਂਦਾ ਮੇਰਾ, ਮੈਂ ਆਪੇ ਕਰ ਲੈਂਦੀ ਹਾਂ ਜਦੋਂ।
ਹੂੰ। ਹਾਂ, ਤੂੰ ਆਪੇ ਕਰਦੀ ਹੈ ਨਾ, ਫੇਰ ਉਹ ਸਹੀ ਹੋ ਜਾਂਦਾ ਹੈ ਨਾ। ਕਈ ਵਾਰ ਤੂੰ ਰੋਕ ਲੈਂਦੀ ਹੈ ਅੰਦਰ, ਮੈਨੂੰ ਪਤਾ।
ਫਿਰ ਮੈਨੂੰ ਸੰਗ ਲੱਗਦੀ ਹੈ, ਫਿਰ ਮੈਂ ਤੁਹਾਡੇ ਅੱਖਾਂ 'ਚ ਹੱਥ ਧਰ ਲੈਂਦੀ ਹੁੰਦੀ ਹਾਂ, ਫਿਰ ਮੈਨੂੰ ਨਹੀਂ ਲੱਗਦੀ ਸੰਗ।
ਨਹੀਂ, ਆਪਾਂ ਕਈ ਵਾਰ ਕੀਤਾ ਹੈ ਨਾ, ਜਦੋਂ ਤੁਸੀਂ ਆਪੇ ਕੀ ਕਹਿੰਦੇ ਹੁੰਦੇ ਆ ਨਾ ਉਸਨੂੰ, ਵਿਚਾਲੇ ਰੋਕ ਲੈਂਦੇ ਹੋ ਤੁਸੀਂ, ਪੂਰਾ ਨਹੀਂ ਹੋਣ ਦਿੰਦੇ ਕਈ ਵਾਰੀ ਆਪਦਾ।
ਹਾਂ। ਹੂੰ।
ਕਾਹਤੋਂ ਰੋਕਦੇ ਹੋ? ਮਜ਼ਾ ਆਉਂਦਾ ਕਿ ਰੋਕਣ 'ਚ?
ਬਹੁਤ ਜ਼ਿਆਦਾ। ਤੁਸੀਂ ਹੁਣ ਮੰਮੀ ਨੂੰ ਸਮਝਾਓ ਨਾ ਮੈਨੂੰ, ਮੈਂ ਇਹ ਮਜ਼ੇ ਦੇਣੇ ਹੈਗੇ ਤੇ ਮੈਂ ਹੀ ਲੈਣੇ ਆ ਮਜ਼ੇ, ਮੈਨੂੰ ਨਹੀਂ ਪਤਾ ਗਾ। ਮੈਨੂੰ ਹੁਣ ਇਹ ਰਿਸ਼ਤਾ ਨਾ ਕਰਨ ਮੇਰਾ ਵੀ ਕੋਈ ਨਾ ਕੋਈ ਸਕੀਮ ਲਾਓ ਤੁਸੀਂ।
ਮੇਰੀ ਗੱਲ ਮੈਂ ਨਾ ਮੇਰੀ ਗੱਲ ਸੁਣ, ਮੈਂ ਆਉਣ
ਕਿ ਮੈਂ ਮਾਮੇ ਨੂੰ ਕਹਾਂ, ਮਾਮਾ ਤਾਂ ਖਿਲਾਫ ਹੈ ਬਿਲਕੁਲ ਵੀ, ਵੀ ਕੁੜੀਆਂ ਦਾ ਹਜੇ ਛੇਤੀ ਵਿਆਹ ਨਹੀਂ ਕਰਨਾ। ਮਾਮਾ ਤਾਂ ਖੁਦ ਪੜ੍ਹੇ ਲਿਖੇ ਆ, ਲੈਕਚਰਰ ਹੈਗੇ, ਉਹ ਆਪੇ ਸਮਝਾ ਦੇਣਗੇ ਮੰਮੀ ਨੂੰ।
ਆਪਾਂ ਤੇਰਾ ਵਿਆਹ ਤਾਂ ਤੇਰਾ ਇੱਥੇ ਤੇ ਤੇਰਾ ਵਿਆਹ ਤਾਂ ਇੱਥੇ ਰੁਕਵਾ ਦਿਆਂਗੇ, ਕੋਈ ਨੀ। ਮੈਂ ਨਾ ਸਵੇਰੇ ਆਉਣਾ ਇੱਕ ਵਾਰੀ, ਆਪਾਂ ਫਿਰ ਮਿਲ ਕੇ ਕਰਦੇ ਹਾਂ ਬਾਕੀ ਗੱਲ, ਚੰਗਾ।
ਠੀਕ।